ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤਰਨਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਮੇਰਾ YouTube channel. ਜਦੋਂ ਆਪਾਂ ਨਾ ਲਦਾਖ ਦੀ ਰਾਈਡ ਕਰਦੇ ਹਾਂ ਤਾਂ ਸਾਨੂੰ ਬਹੁਤ ਸਾਰੇ ਜੋ ਦਰੇ ਨੇ, ਜੋ ਪਾਸਸ ਨੇ, ਉਹ ਕ੍ਰੋਸ ਕਰਨੇ ਪੈਂਦੇ ਆ ਜੀ। ਸ਼੍ਰੀਨਗਰ ਤੋਂ ਅੱਗੇ ਜਾਂ ਫਿਰ ਮਨਾਲੀ ਤੋਂ ਅੱਗੇ, ਜਿਵੇਂ ਕਿ ਚਾਂਗਲਾ ਪਾਸ ਹੋ ਗਿਆ, ਇਸ ਤੋਂ ਇਲਾਵਾ ਲਾਚੁੰਗਲਾ ਪਾਸ ਹੋ ਗਿਆ, ਜਾਂ ਫਿਰ ਖਾਰਦੁੰਗਲਾ, ਜਾਂ ਫਿਰ ਹੋਰ ਬਹੁਤ ਸਾਰੇ ਪਾਸਸ ਨੇ। ਤੇ ਲੇਕਿਨ ਪੰਜਾਬ ਦੇ ਨਜ਼ਦੀਕ ਵੀ ਇੱਕ ਦਰਾ ਦੇਖਣ ਨੂੰ ਮਿਲਦਾ ਹੈ ਜੀ, Himachal ਦੇ ਵਿੱਚ ਪਠਾਨਕੋਟ ਤੋਂ ਤਕਰੀਬਨ ਸੌ ਕਿਲੋਮੀਟਰ ਦੇ ਵਿੱਥ ਦੇ ਉੱਪਰ, ਜਿਸ ਦਾ ਨਾਮ ਹੈ ਜੀ ਜੋਤ ਪਾਸ। ਤੇ ਬਸ ਆਪਾਂ ਹੁਣ ਅੱਜ ਉਸ ਜੋਤ ਪਾਸ ਨੂੰ ਵਿਜ਼ਿਟ ਕਰਨ ਵਾਸਤੇ, ਉਸ ਦਰੇ ਨੂੰ ਮਤਲਬ ਮਾਣਨ ਵਾਸਤੇ ਜਾ ਰਹੇ ਹਾਂ ਜੀ। ਤੇ ਹੁਣ ਆਪਾਂ Nurpur, ਜੋ ਕਿ ਪਠਾਨਕੋਟ ਤੋਂ ਲੈ ਕੇ ਜੋ ਰੋਡ ਜਾਂਦੀ ਹੈ ਧਰਮਸ਼ਾਲਾ ਨੂੰ, ਉਹਦੇ ਉੱਪਰ ਪੈਂਦਾ ਜੀ, ਉਹਦੇ ਨਜ਼ਦੀਕ ਆਪਾਂ ਖੜ੍ਹੇ ਹੋ ਕੇ ਇਹ ਤੁਹਾਨੂੰ ਮੁਖਾਤਬ ਹੋ ਰਹੇ ਹਾਂ ਜੀ। ਇਸ ਸਫ਼ਰ ਦੇ ਵਿੱਚ ਮੇਰੇ ਨਾਲ ਨੇ ਰਣਜੀਤ ਸਿੰਘ ਹੋਣੀ ਤੇ ਨਾਲ ਨੇ ਆਪਣੇ ਸਿਮਰਨਜੀਤ ਸਿੰਘ ਹੋਣੀ। ਤੇ Nurpur ਤੋਂ ਤਕਰੀਬਨ ਹੁਣ ਪੰਜਾਹ ਕਿਲੋਮੀਟਰ ਦੀ ਵਿੱਥ ਦੇ ਉੱਪਰ ਇਹ ਜੋ ਪਾਸ ਹੈ ਉਹ ਆਵੇਗਾ ਜੀ। ਤੇ ਠੀਕ ਹੈ ਜੀ, ਆਪਾਂ ਹੁਣ ਕਰਦੇ ਹਾਂ ਸਫ਼ਰ ਦੀ ਸ਼ੁਰੂਆਤ ਤੇ ਤੁਹਾਨੂੰ ਕਰਾਉਣਾ ਜੀ ਸੋਹਣੇ ਜਿਹੇ ਇਲਾਕੇ ਦੇ ਦੀਦਾਰ। ਜੋ Nurpur ਪੈਂਦਾ ਨਾ, Nurpur ਉਹ ਪਠਾਨਕੋਟ ਤੋਂ ਤਕਰੀਬਨ ਪੱਚੀ ਕਿਲੋਮੀਟਰ ਦੀ ਵਿੱਥ ਤੇ ਆ ਧਰਮਸ਼ਾਲਾ ਰੋਡ ਦੇ ਉੱਪਰ। ਤੇ Nurpur ਤੋਂ ਫਿਰ ਇੱਕ ਰੋਡ ਮੁੜਦੀ ਆ ਜੀ ਡਲਹੌਜੀ ਨੂੰ, ਤੇ ਉਸ ਰੋਡ ਦੇ ਉੱਪਰ ਡਲਹੌਜੀ ਤੋਂ ਪਹਿਲਾਂ ਤਕਰੀਬਨ ਪੰਜਾਹ ਕਿਲੋਮੀਟਰ ਦੀ ਵਿੱਥ ਤੇ ਆਉਂਦਾ ਜੋਤ ਪਾਸ। ਤੇ ਜੇਕਰ ਆਪਾਂ ਇਸ ਇਲਾਕੇ ਵਿੱਚ ਕਿਤੇ ਆਏ ਹੁੰਨੇ ਜੂਨ ਜੁਲਾਈ ਦੇ ਮਹੀਨੇ ਵਿੱਚ, ਭਾਵ ਕਿ ਬਰਸਾਤਾਂ 'ਚ, ਤਾਂ ਬਹੁਤ ਹਰਿਆਵਲ ਮਿਲਣੀ ਸੀ। ਐ ਇੱਕ ਪਾਸੇ ਥੋੜ੍ਹੀ ਕਲਿੱਫ ਜਿਹੀ ਰਹਿ ਗਈ ਤੇ ਉਧਰੋਂ ਪਹਾੜ ਸਾਰਾ ਖੁਰਚ ਕੇ ਵਿੱਚ ਦੀ ਰੋਡ ਕੱਢ ਦਿੱਤੀ ਹੈ। ਇਸ ਪਾਸੇ ਦਰਿਆ ਚੱਲਦਾ ਤੇ ਥੱਲੇ ਬੜਾ ਵਧੀਆ ਬ੍ਰਿਜ ਬਣਿਆ ਹੋਇਆ। ਆਪਣਾ ਪ੍ਰੋਗਰਾਮ ਬਣ ਹੀ ਗਿਆ, ਕਹਿੰਦੇ ਇੱਕ ਵਾਰੀ ਥੱਲੇ ਬ੍ਰਿਜ ਦੇਖ ਕੇ ਆਉਣਾ। ਸਸਪੈਂਸ਼ਨ ਬ੍ਰਿਜ ਹੈ ਜੀ, ਤੇ ਇਹਦੇ ਆਹ ਪਿੱਲਰ ਨੇ ਤੇ ਇਸ ਪਾਸੇ ਤੇ ਖਿੱਚਾਂ ਪਾਈਆਂ ਦੇਖ। ਤੇ ਆਪਾਂ ਇੱਕ ਵਾਰੀ ਇਸ ਬ੍ਰਿਜ ਨੂੰ ਪਾਰ ਕਰਕੇ ਦੂਜੇ ਪਾਸੇ ਜਾਂਦੇ ਆ। ਵੈਸੇ ਬ੍ਰਿਜ ਹਿਲਦਾ, ਸਸਪੈਂਸ਼ਨ ਬ੍ਰਿਜ ਦੀ ਮਤ ਹੁੰਦਾ ਹੀ ਆ ਜਿਸ ਤਰ੍ਹਾਂ ਹਿਲਦਾ ਹੀ ਹੁੰਦਾ, ਕਿਉਂਕਿ ਥੱਲੇ ਕੋਈ ਇਹਦੇ ਪਿੱਲਰ ਵਗੈਰਾ ਨਹੀਂ ਹੁੰਦਾ, ਸਪੋਰਟ ਨਹੀਂ ਹੁੰਦੀ। ਸਿਰਫ ਤੇ ਸਿਰਫ ਜੋ ਇਹ ਇਹ ਬਾਰਸ ਨੇ, ਇਹ ਜੋ ਇਹਦੇ ਕਰਕੇ ਹੀ ਇਹ ਮਤਲਬ ਇਹਦੇ ਉੱਪਰ ਸਾਰਾ ਸਾਰਾ ਦਾ ਬੋਝ ਹੁੰਦਾ ਜੀ। ਚਲੋ ਜੀ, ਪੁਲ ਵਾਲਾ ਮਾਹੌਲ ਤਾਂ ਆਪਾਂ ਦੇਖ ਲਿਆ। ਸਸਪੈਂਸ਼ਨ ਬ੍ਰਿਜ ਆ ਤੇ ਇਸ ਪਾਸੇ ਕੋਈ ਪਿੰਡ ਪੈਂਦਾ, ਇਸ ਪੁਲ ਨੂੰ ਪਾਰ ਕਰਕੇ ਉਸ ਪਿੰਡ ਨੂੰ ਪਹੁੰਚਣਾ ਪੈਂਦਾ ਜੀ। ਇੱਥੇ ਆਹ ਮਾਹੌਲ ਆ, ਚੱਕੀ ਰਿਵਰ ਵਗਦਾ ਜੀ ਆਹ ਵਾਲਾ, ਇੱਧਰਲੇ ਪਾਸੇ ਨੂੰ ਮਤਲਬ ਜਾਂਦਾ Nurpur ਨੂੰ ਤੇ ਇਸ ਪਾਸੇ ਤੋਂ ਆਉਂਦਾ ਜੀ ਆਹ ਵਾਲਾ। ਹੁਣ ਆਪਾਂ ਚੱਲਦੇ ਹਾਂ ਫਿਰ ਆਪਣੇ ਉੱਪਰ ਬਾਈਕਸ ਦੇ ਕੋਲ ਤੇ ਕਰਦੇ ਹਾਂ ਅਗਲਾ ਸਫ਼ਰ ਸ਼ੁਰੂ। ਚੰਬਾ ਇਕਾਨਵੇਂ ਡਲਹੌਜ਼ੀ ਇਕਵੰਜਾ, ਆਪਾਂ ਇੱਧਰ ਜਾਣਾ ਨਾ।
ਇਹ ਆ ਗਿਆ ਜੀ ਲਾੜੂ ਪਿੰਡ, ਲਾਹਡੂ। ਹੁਣ ਆਪਾਂ ਲਾਹਰੂ ਦੀ ਮਾਰਕੀਟ ਕ੍ਰਾਸ ਕਰ ਰਹੇ ਹਾਂ ਜੀ। ਕੀ ਲਿਖਿਆ ਇੱਥੇ? ਚੰਬਾ ਨੱਬੇ। ਜਦੋਂ ਆਪਾਂ ਨਾ ਨੂਰਪੁਰ ਤੋਂ ਆਉਂਦੇ ਆ ਤੇ ਚੌਂਕ ਤੋਂ ਸਿੱਧੇ ਚੱਲ ਜਾਣਾ ਜੀ, ਕਿਸੇ ਪਾਸੇ ਮੁੜਨਾ ਨਹੀਂ। ਚੌਂਕ ਤੋਂ ਠੀਕ ਅਠਾਈ ਕਿਲੋਮੀਟਰ ਦੀ ਵਿੱਥ ਤੇ ਆਉਣਾ Jotpass. ਇਹ ਬਣਦਾ ਜੀ ਚੌਂਕ। ਆਪਾਂ ਉਧਰੋਂ ਆਏ ਆ ਤੇ ਜੇ ਆਪਾਂ ਇੱਧਰ ਨੂੰ ਮੁੜ ਜਾਈਏ ਤਾਂ ਇੱਧਰ ਡਲਹੌਜ਼ੀ ਆ ਜੀ, ਤੇ ਜੇ ਆਪਾਂ ਇਸ ਪਾਸੇ ਸਾਹਮਣੇ ਜਾਈਏ, ਇਸ ਪਾਸੇ ਆਉਂਦਾ Jotpass. ਚਲੋ ਜੀ, ਹੁਣ ਪਹਿਲਾਂ ਸ਼ਾਇਦ ਆਊਗਾ ਜੀ ਚੁਆੜੀ, ਤੇ ਇੱਥੋਂ ਲੱਗ ਗਈ ਆ। ਇੱਥੋਂ ਲਾਡੂ ਤੋਂ ਤਕਰੀਬਨ ਪੰਜ ਕਿਲੋਮੀਟਰ ਦੀ ਵਿੱਥ ਦੇ ਉੱਪਰ ਆਉਣਾ ਜੀ ਚੁਆੜੀ, ਉਸ ਤੋਂ ਅੱਗੇ ਫਿਰ Jotpass. ਇਹ ਦੇਖੋ ਸਾਹਮਣਲੇ ਪਾਸੇ ਹੁਣ ਨਾ ਅ ਥੋੜ੍ਹੇ ਜਿਹੇ ਭੂਰੇ, ਥੋੜ੍ਹੇ ਜਿਹੇ ਹਰੇ, ਇਸ ਤਰ੍ਹਾਂ ਦੇ ਪਹਾੜ ਜੋ ਸਾਹਮਣਲੇ ਪਾਸੇ ਆ ਗਏ ਜੀ। ਲਓ ਜੀ, ਆ ਗਿਆ ਖਤਰਨਾਕ ਏਰੀਆ, ਭਾਵ ਕਿ ਲੈਂਡ ਸਲਾਈਡ ਏਰੀਆ। ਇਹ ਪਹਾੜ ਦੇ ਉੱਪਰ ਕੋਈ ਵੀ ਦਰਖਤ ਨਹੀਂ ਹੈਗਾ, ਇਸ ਲਈ ਇਸ ਪਹਾੜ ਦੀ ਜੋ ਮਿੱਟੀ ਹੈ ਖੁਰ ਰਹੀ ਹੈ। ਲਓ ਜੀ, ਆ ਗਿਆ ਚੁਆੜੀ। ਸਾਹਮਣੇ ਪਾਸੇ ਬਣਦਾ ਚੌਂਕ ਜੀ, ਲਿਖਿਆ ਜੀ ਹਾਂ ਉੱਪਰ ਜਾਓ ਖਜ਼ਿਆਰ ਜੋਤ। ਸਾਹਮਣੇ ਜਾਵਾਂਗੇ ਆਪਾਂ ਜੀ, ਇਹ ਸ਼ਾਇਦ ਹੋਰ ਇਲਾਕਾ ਆਉਂਦਾ, ਚੁਆੜੀ ਬਾਜ਼ਾਰ ਆ ਜਾਂਦਾ। ਇੱਥੇ ਆ ਕੇ ਨਾ ਵਾਈ ਜੰਕਸ਼ਨ ਜਿਹਾ ਬਣਦਾ ਜੀ, ਉਧਰ ਨਹੀਂ ਜਾਣਾ ਜੋ ਫੋਰ ਲੇਨ ਹੈ, ਆ ਸਾਹਮਣੇ ਪਾਸੇ ਲਿੰਕ ਰੋਡ ਦੇ ਉੱਪਰ ਜਾਣਾ ਜੀ। ਚੌਂਕ ਦੇ ਵਿੱਚ ਬੋਰਡ ਲੱਗਾ ਹੋਇਆ, ਇੱਥੋਂ ਚੁਆੜੀ ਦੇ ਚੌਂਕ ਤੋਂ ਜੋਤ ਦਾ ਡਿਸਟੈਂਸ ਹੈਗਾ ਜੀ ਐਗਜ਼ੈਕਟ ਤੇਈ ਕਿਲੋਮੀਟਰ। ਇਹ ਮਤਲਬ ਲਿੰਕ ਟਾਈਪ ਦੀ ਰੋਡ ਬਣ ਜਾਂਦੀ ਇੱਥੇ ਜੀ, ਬਸ ਇਸ ਰੋਡ ਨੂੰ ਫੋਲੋ ਕਰਨਾ। ਹੁਣ ਥੋੜ੍ਹੀ ਜਿਹੀ ਰੋਡ ਠੀਕ ਆਈ ਆ ਜੀ, ਪਰ ਆਪਾਂ ਚੁਆੜੀ ਦੇ ਵਿੱਚ ਹੀ ਆ, ਮਤਲਬ ਚੁਆੜੀ ਸ਼ਹਿਰ ਤੋਂ ਬਾਹਰ ਨਿਕਲ ਰਹੇ ਆ ਤੇ ਰੋਡ ਸਟ੍ਰੈਚ ਥੋੜ੍ਹੀ ਜਿਹੀ ਹੁਣ ਵਾਈਡ ਹੋ ਗਈ ਆ ਤੇ ਸਾਹਮਣੇ ਪਾਸੇ ਮਾਹੌਲ ਬਹੁਤ ਵਧੀਆ ਬਣਦਾ ਜੀ। ਹੁਣ ਆਉਣੀ ਆ ਅਸਲੀ ਖੂਬਸੂਰਤੀ, ਜਿਵੇਂ ਨਾ ਕਿਸੇ ਪਾਸ ਤੋਂ ਪਹਿਲਾਂ ਮਤਲਬ ਚੜ੍ਹਾਈ ਚੜ੍ਹਦੇ ਆਪਾਂ, ਕੈਂਚੀਆਂ ਚੜ੍ਹਦੇ, ਵਲਵਲੇ ਖਾਂਦੀ ਰੋਡ ਜਾਂਦੀ ਆ। ਹੁਣ ਉਹ ਮਾਹੌਲ ਦੋਸਤੋ ਆਉਣ ਲੱਗਾ ਜੀ ਚੁਆੜੀ ਤੋਂ ਅੱਗੇ ਜੋਤ ਵਾਲੇ ਪਾਸੇ ਨੂੰ। ਆਪਾਂ ਇਸ ਰੋਡ ਨੂੰ ਫੋਲੋ ਕਰਕੇ ਉੱਪਰ ਆਏ ਆ ਜੀ ਤੇ ਹੇਠਾਂ ਵਾਲੇ ਪਾਸੇ ਆ ਗਿਆ ਜੀ ਚੁਆੜੀ। ਬਹੁਤ ਸੋਹਣਾ ਮਾਹੌਲ ਆ ਜੀ ਇਸ ਪਿੰਡ ਦਾ, ਉੱਚੇ ਉੱਚੇ ਪਹਾੜਾਂ ਦੀ ਮਤਲਬ ਪੈਰਾਂ 'ਚ ਵਸਿਆ ਹੋਇਆ ਵੈਲੀ ਨੁਮਾ ਜੋ ਹੈ ਮਤਲਬ ਇਲਾਕਾ, ਉਹ ਕਹਿ ਸਕਦੇ ਆ ਜੀ ਚੁਆੜੀ ਪਿੰਡ ਦਾ। ਖੂਬਸੂਰਤ ਆ ਮਹਾਰਾਜ। ਚਲੋ ਚੱਲਦੇ ਹਾਂ ਹੁਣ ਅਗਲੇ ਪਾਸੇ, ਇਹ ਰਾਹ ਫੋਲੋ ਕਰਕੇ ਜਾਵਾਂਗੇ ਉਸ ਪਾਸੇ ਨੂੰ।
ਹੁਣ ਲੱਗਦਾ ਵੀ ਆਪਾਂ ਇੱਕ ਪਹਾੜ ਦੇ ਟੌਪ ਤੇ ਆ ਗਏ ਆ, ਕਿਉਂਕਿ ਰੋਡ ਹੁਣ ਬਰਾਬਰ ਜਿਹੀ ਹੋ ਗਈ ਆ ਜੀ। ਯਾਰ ਰਸਤਾ ਛੋਟਾ ਕਰਕੇ ਨਾ ਜਿਹੜੇ ਮੂਹਰੇ ਕੋਈ ਨਾ ਕੋਈ ਵਾਹਨ ਆ ਜਾਂਦਾ, ਥੋੜ੍ਹਾ ਉੱਥੇ ਮਾਹੌਲ ਖਤਰਨਾਕ ਬਣ ਜਾਂਦਾ ਜੀ। ਇੰਝ ਲੱਗਦਾ ਵੀ ਇਹ ਇਲਾਕਾ ਨਾ ਕੋਈ ਜ਼ਿਆਦਾ ਮਤਲਬ ਟੂਰਿਸਟ ਵੱਲੋਂ ਵਰਤੋਂ 'ਚ ਨਹੀਂ ਲਿਆਂਦਾ ਜਾਂਦਾ, ਕਿਉਂਕਿ ਜੋਤ ਤੋਂ ਅੱਗੇ ਪੈਂਦਾ ਜੀ ਇਸ ਰੋਡ ਤੇ ਜਾ, ਜੋਤ ਤੋਂ ਅੱਗੇ ਪੈਂਦਾ ਜੀ ਖਜਿਆਰ, ਤੋਂ ਉਸ ਤੋਂ ਅੱਗੇ ਪੈਂਦਾ ਡਲਹੌਜ਼ੀ, ਤੇ ਬਹੁਤੇ ਟੂਰਿਸਟ ਜੋ ਹਨ ਉਹ ਪਠਾਨਕੋਟ ਤੋਂ ਡਲਹੌਜ਼ੀ ਵਾਲੇ ਪਾਸੇ ਆ ਕੇ ਰੁਕ ਜਾਂਦੇ, ਜਾਂ ਵੱਧ ਤੋਂ ਵੱਧ ਫਿਰ ਉੱਧਰੋਂ ਆ ਕੇ ਤੇ ਖਜਿਆਰ ਰੁਕ ਜਾਂਦੇ ਆ, ਤੇ ਜੋਤ ਵਾਲੇ ਪਾਸੇ ਘੱਟੇ ਆਉਂਦੇ ਆ। ਲੱਗਦਾ ਪਈ ਆ ਗਿਆ ਕੁੱਟ ਪਿੰਡ, ਕਿਉਂਕਿ ਇੱਥੇ ਹੁਣ ਕਾਫੀ ਸਮੇਂ ਬਾਅਦ ਜਿੱਦਾਂ ਕੋਈ ਆਬਾਦੀ ਨਜ਼ਰ ਆਈ ਆ। ਇੱਧਰ ਕੋਈ ਮੰਦਰ ਨੇ ਤੇ ਇਸ ਪਾਸੇ ਕੋਈ ਰੁਕੀ ਮਰ ਜਾ ਇੱਥੇ। ਲਓ ਜੀ, ਆਪਾਂ ਹੁਣ ਪਹੁੰਚੇ ਹਾਂ ਕੁੱਟ, ਕੁੱਟ ਪਿੰਡ ਦਾ ਨਾਂ ਆ। ਤੇ ਇਸ ਸਾਹਮਣੇ ਪਾਸੇ ਆਪਾਂ ਸ਼ਾਪ ਤੋਂ ਚਾਹ ਵਗੈਰਾ ਪੀਤੀ ਹੈ, ਤੇ ਇਸ ਪਾਸੇ ਆਲੇ ਦੁਆਲੇ ਦਾ ਮਾਹੌਲ ਇਹੋ ਜਿਹਾ ਬਣਦਾ ਜੀ, ਬਹੁਤ ਸੋਹਣਾ ਇਲਾਕਾ। ਤੇ ਹੁਣ ਜੋ ਸਾਹਮਣੇ ਪਾਸੇ ਰੋਡ ਜਾ ਰਹੀ ਹੈ, ਇਹ ਜਾ ਰਹੀ ਜੀ ਅਗਲੇ ਪਾਸੇ Jotpass ਨੂੰ, ਤੇ ਇੱਥੋਂ ਤਕਰੀਬਨ ਦਸ ਕਿਲੋਮੀਟਰ ਦੇ ਡਿਸਟੈਂਸ ਤੇ ਪਊਗਾ ਜੀ Jotpass. ਲਓ ਜੀ, ਕੁੱਟ ਪਿੰਡ ਤੋਂ ਇਸ ਸ਼ਾਪ ਤੋਂ ਚਾਹ ਪਾਣੀ ਪੀ ਕੇ ਆਪਾਂ ਹੁਣ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ ਜੀ Jotpass ਵਾਲੇ ਪਾਸੇ। ਚਲੋ, ਇਹ ਸੋਹਣਾ ਬਣਿਆ ਨਾ paradise dhaba and homestay. ਬਸ ਇਹ ਬਹੁਤ ਜ਼ਰੂਰੀ ਆ ਜੀ, ਰਾਹ ਬਾਟੇ ਕਿਤੇ ਨਾ ਕਿਤੇ ਜੇ ਹਨੇਰਾ ਹੋ ਜਾਏ ਨਾ, ਇਸ ਤਰ੍ਹਾਂ ਔਨ ਰੋਡ ਕੋਈ ਹੋਮ ਸਟੇ ਮਿਲ ਜਾਵੇ ਤਾਂ ਫਿਰ ਥੋੜ੍ਹਾ ਤੁਹਾਨੂੰ ਸਹੂਲਤ ਹੋ ਜਾਂਦੀ ਜੀ ਰਹਿਣ ਦੀ। ਚਲੋ ਉਸ ਪਾਸੇ ਜਾਣਾ ਜੀ, ਉਹ ਸਾਹਮਣੇ ਪਾਸੇ ਰੋਡ ਜਾ ਰਿਹਾ, ਹੇਠਾਂ ਵਾਲੇ ਪਾਸੇ ਬਹੁਤ ਡੂੰਘੀ ਖੱਡ ਆ। ਲਓ ਜੀ, ਆ ਗਿਆ ਜੀ, ਲੱਗਾ ਸਾਈਨ ਬੋਰਡ ਲਿਖਿਆ ਜੋਤ ਨੌ ਕਿਲੋਮੀਟਰ, ਉਚਾਈ ਸਤਾਰਾਂ ਸੌ ਇਕਹੱਤਰ ਮੀਟਰ। ਇੱਥੇ ਨਾ ਥਾਂ ਥਾਂ ਲੈਂਡਸਲਾਈਡ ਹੋਈ ਹੋਆ, ਜਾਂ ਫਿਰ ਰੋਡ ਕੰਸਟਰਕਸ਼ਨ ਵਰਕ ਚੱਲਦਾ ਹੋਣ ਕਰਕੇ ਆਪ ਪਹਾੜਾਂ ਨੂੰ ਥੱਲੇ ਡਿੱਗਿਆ ਡਿੱਗਿਆ ਹੋਇਆ, ਜਾਂ ਫਿਰ ਇਹ ਬਰਸਾਤ ਬਰਸੂਤ 'ਚ ਹੋਈ ਹੋ। ਕਿਤੇ ਕਿਤੇ ਮਾਹੌਲ ਥੋੜ੍ਹਾ ਖਤਰਨਾਕ ਬਣਦਾ, ਅਦਰਵਾਈਜ਼ ਠੀਕ ਹੀ ਆ ਕੰਮ। ਹੁਣ ਆਪਾਂ Jotpass ਤੇ ਤਕਰੀਬਨ ਨਜ਼ਦੀਕ ਪਹੁੰਚ ਗਏ ਹਾਂ, ਤੇ ਇੱਥੋਂ ਤਕਰੀਬਨ ਤਕਰੀਬਨ ਛੇ ਕੁ ਕਿਲੋਮੀਟਰ ਦਾ ਫਾਸਲਾ ਰਹਿ ਗਿਆ ਜੀ। ਠੰਡਕ ਵਾਲਾ ਮਾਹੌਲ ਬਣ ਗਿਆ ਇੱਥੇ ਆ ਕੇ ਹੁਣ। ਚੰਬਾ ਉਨੱਤੀ ਜੇ ਚੰਬਾ ਉਨੱਤੀ ਕਿਲੋਮੀਟਰ ਰਹਿ ਗਿਆ ਤਾਂ ਮਤਲਬ ਫਿਰ Jotpass ਆਉਣ ਵਾਲਾ ਹੀ ਆ। ਪਰਮਾਰ ਹੋਮ ਸਟੇ, ਅੱਛਾ, ਸਕਾਈ ਹਾਈਟ ਹੋਮ ਸਟੇ। ਲਓ ਜੀ, ਇੱਕ ਆਹ ਹੋਮ ਸਟੇ ਆ ਗਿਆ। ਮਤਲਬ Jotpass ਤੋਂ ਤਕਰੀਬਨ ਦੋ ਕਿਲੋਮੀਟਰ ਦਾ ਫਰਕ ਰਹਿ ਗਿਆ ਤੇ ਇਹ ਹੁਣ ਹੋਮ ਸਟੇ ਆਉਣੇ ਸ਼ੁਰੂ ਹੋ ਗਏ। ਲਓ ਜੀ, ਹੁਣ ਆਪਾਂ ਤਕਰੀਬਨ ਤਕਰੀਬਨ ਪਹੁੰਚਣ ਵਾਲੇ ਹੀ ਹਾਂ Jotpass. ਇੱਥੇ ਵੀ ਕੋਈ ਹੋਮ ਸਟੇ, ਆਹ ਦੇਖੋ ਹੋਮ ਸਟੇ ਬਣੇ ਹੋਏ, ਆਹ ਦੇਖੋ ਢਾਬੇ ਬਣੇ ਆ, ਰਾਜਪੂਤ ਜਾਂ Punjabi ਢਾਬਾ, ਉੱਪਰ ਕਮਰੇ ਬਣੇ ਹੋਏ ਆ ਜੀ, ਵਰਮਾ ਗੈਸਟ ਹਾਊਸ। ਲਓ ਜੀ, ਸਾਹਮਣਲੇ ਪਾਸੇ ਨੂੰ ਬਰਫ਼ ਵਾਲੇ ਪਹਾੜਾਂ ਦਾ ਵਿਊ ਨਜ਼ਰ ਆਉਣ ਲੱਗ ਪਿਆ ਤੇ ਉਹ ਦੇਖ ਲਓ ਜੀ ਸਾਹਮਣਲੇ ਪਾਸੇ Jotpass ਦਾ ਵਿਊ। ਕਈ ਮੋੜ ਆ ਗਏ ਜੀ, Jotpass ਨਹੀਂ ਆਉਂਦਾ ਪਿਆ। ਆਹ ਲਿਖਿਆ ਜੀ ਜੋਤ। ਲਓ ਜੀ ਦੋਸਤੋ, ਆ ਗਿਆ Jotpass ਤੇ ਸਾਹਮਣਾ ਵਿਊ ਦੇਖੋ ਜੀ ਮਹਾਰਾਜ, ਇਹ ਟੌਪ ਹੈ ਜੀ ਬਿਲਕੁਲ, ਜਿੱਥੇ ਹੁਣ ਆਪਣੇ ਬਾਈਕ ਖੜੇ ਹੋਣ ਲੱਗਣਾ, ਇਹ ਟੌਪ ਆ। ਇਸ ਤੋਂ ਅੱਗੇ ਹੁਣ ਸਾਰਾ ਦਾ ਸਾਰਾ ਮਾਹੌਲ ਜੋ ਹੈ ਉਹ ਡਾਊਨ ਵਾਲੇ ਪਾਸੇ ਹੋਵੇਗਾ ਜੀ। ਸਿੱਧੀ ਦੋਸਤੋ ਰੋਡ ਜਾਂਦੀ ਹੈ ਜੀ ਡਲਹੌਜ਼ੀ ਨੂੰ ਜਾਂ ਖਜਿਆਰ ਨੂੰ, ਤੇ ਆਪਾਂ ਜਾਵਾਂਗੇ ਉੱਪਰਲੇ ਪਾਸੇ ਜਿੱਥੇ ਨਾ ਜੰਨਤ ਲਿਖਿਆ, ਜੰਨਤ ਗੈਸਟ ਹਾਊਸ, ਉਸ ਪਾਸੇ ਜਾਂਦੇ ਆ ਜੀ। ਇਸ ਹੇਠਾਂ ਵਾਲੇ ਪਾਸੇ ਮਤਲਬ ਢਾਬੇ ਵਗੈਰਾ ਬਣੇ ਹੋਏ ਨੇ, ਚਾਹ ਪਾਣੀ ਪੀ ਸਕਦੇ ਆ। ਜੇ ਇੱਕ ਸੋਹਣਾ ਮਾਹੌਲ ਮਾਣਨਾ ਫਿਰ ਉੱਪਰਲੇ ਪਾਸੇ ਜਾਣਾ ਪੈਣਾ। ਅੱਛਾ, ਇਹ ਗੈਸਟ ਹਾਊਸ ਜੰਨਤ ਗੈਸਟ ਹਾਊਸ ਜੋ ਹੈ ਇਹ ਬਿਲਕੁਲ ਇੱਥੇ ਮਿਲੂਗਾ ਤੁਹਾਨੂੰ Jotpass ਦੇ ਉੱਪਰ, ਜਿਸ ਪਾਸੇ ਪਾਰਕਾਂ ਬਣੀਆਂ ਹੋਈਆਂ ਉੱਥੇ ਆ ਕੇ। ਥੋੜ੍ਹਾ ਗਾਂਹ ਜਾਂਦੇ ਆ, ਅਗਲਾ ਮਾਹੌਲ ਦੇਖਦੇ ਆ ਕੀ ਕਹਿੰਦੇ ਅੱਗੇ ਜਾ ਕੇ। ਹੁਣ ਜੀ ਆਪਾਂ Jotpass ਦੇ ਉੱਪਰ ਜੋ ਨਾ ਪਹਾੜ ਦਾ ਟੌਪ ਹੈ ਉਸ ਵਾਲੇ ਪਾਸੇ ਨੂੰ ਜਾ ਰਹੇ ਹਾਂ। ਮਤਲਬ ਠੰਡ ਹੋਣ ਕਰਕੇ ਇੱਥੇ ਹੁਣ ਕੋਈ ਜ਼ਿਆਦਾ ਹਰਿਆਲੀ ਵਾਲਾ ਮਾਹੌਲ ਨਹੀਂ ਹੈਗਾ, ਬਿਲਕੁਲ ਸੁੱਕ ਪੁੱਕਾ ਜਿਹਾ ਮਾਹੌਲ ਆ ਤੇ ਰਸਤਾ ਕੱਚਾ ਆ। Welcome to green village Jot. ਹੂੰ ਸੋਹਣਾ ਯਾਰ, ਅੱਗੇ ਜਾ ਕੇ ਦੇਖਦੇ ਕੀ ਆ। ਲੋ ਜੀ, ਆਪਾਂ ਹੁਣ Jotpass ਦੇ ਉੱਪਰ ਜੋ ਟੌਪ ਤੇ ਪਹੁੰਚ ਗਏ ਆ ਤੇ ਇਸ ਪਾਸੇ ਆ ਨਾ ਇੱਕ ਬਣਿਆ ਹੋਇਆ ਗ੍ਰੀਨ ਵਿਲੇਜ ਜੋਤ, ਇੱਥੋਂ ਦੀ ਰਹਿੰਦਾ ਰਸਤਾ ਅੰਦਰ ਨੂੰ। ਤੇ ਇਸ ਪਾਸੇ ਕੀ ਹੈ? ਇਸ ਪਾਸੇ ਹੈ ਜੀ Nature ਪਾਰਕ ਕਹਿ ਸਕਦੇ ਆ, ਜਾਂ ਫਿਰ ਜੋ ਬੱਚਿਆਂ ਵਾਸਤੇ ਖੇਲਣ ਖੂਲਣ ਵਾਸਤੇ ਉਹ ਰਾਈਡਸ ਲੱਗੀਆਂ ਹੋਈਆਂ ਜੀ।
ਇੱਥੇ ਬਹਿਣ ਵਾਸਤੇ ਸੈਟਸ ਲੱਗੀਆਂ ਹੋਈਆਂ। ਇੱਧਰ ਫਰੇਮ ਬਣਿਆ ਹੋਇਆ ਜੀ ਜੋਤ ਵਾਲਾ, ਤੇ ਫੋਟੋ ਖਿਚਾ ਸਕਦੇ ਆ। ਪਿਛਲੇ ਪਾਸੇ ਉਹ ਸੋਹਣਾ ਜਿਹਾ ਵਿਊ ਆਉਂਦਾ ਜੀ ਪਹਾੜਾਂ ਦਾ। ਇਹ ਦੇਖ ਲਓ ਮਹਾਰਾਜ। ਇਸ ਪਾਸੇ ਸ਼੍ਰੀ ਅਸ਼ੋਕ ਸਿੰਘ ਡਿਪਟੀ ਰੇਂਜਰ ਜੀ ਦਾ ਉਹ ਸਟੈਚੂ ਲੱਗਾ ਹੋਇਆ ਤੇ ਉਹਨਾਂ ਦੀ ਇੱਥੇ ਬਾਇਓਗ੍ਰਾਫੀ ਲਿਖੀ ਹੋਈ ਹੈ ਜੀ। ਲਿਖਿਆ ਜੀ, ਉਨੱਤੀ ਮਈ ਦੋ ਹਜ਼ਾਰ ਅਠਾਰਾਂ ਨੂੰ ਡਿਊਟੀ ਕਰਦੇ ਹੋਏ ਜੰਗਲ 'ਚ ਅੱਗ ਬੁਝਾਉਂਦੇ ਉਹਨਾਂ ਨੇ ਆਪਣੀ ਜੋ ਜਾਨ ਦਿੱਤੀ ਸੀ ਜੀ। ਇਸ ਪਾਸੇ ਵੀ ਪੰਛੀਆਂ ਬਾਰੇ ਜਾਣਕਾਰੀ ਵਾਲਾ ਮਾਹੌਲ ਬਣਿਆ ਹੋਇਆ ਤੇ ਸਾਹਮਣਲੇ ਪਾਸੇ ਦਾ ਮਾਹੌਲ ਹੈ ਜੀ ਉਸ ਪਾਸੇ ਜਿੱਥੇ ਬੱਚੇ ਰਾਈਡਸ ਲੈ ਰਹੇ ਨੇ। ਇੱਧਰ ਇੱਥੇ ਪਾਏ ਜਾਣ ਵਾਲੇ ਫੁੱਲਾਂ ਦੀਆਂ ਜੋ ਤਸਵੀਰਾਂ ਨੇ, ਉਹਨਾਂ ਬਾਰੇ ਇਨਫੋਰਮੇਸ਼ਨ ਹੈ ਤੇ ਸਾਹਮਣਲੇ ਪਾਸੇ ਇਸ ਤਰ੍ਹਾਂ ਪਾਰਕਾਂ ਬਣੀਆਂ ਹੋਈਆਂ। ਜੇ ਤੁਹਾਨੂੰ ਇੱਥੋਂ ਦਿਖਾਈਏ ਮਾਹੌਲ ਆਲੇ ਦੁਆਲੇ ਦਾ, ਤੇ ਉਹ ਬਣਦਾ ਜੀ ਇਸ ਤਰ੍ਹਾਂ ਦਾ। ਆ ਲਓ ਜੀ। ਹਾਂਜੀ ਦੋਸਤੋ, ਆਪਾਂ ਹੁਣ ਪਹੁੰਚੇ ਹਾਂ ਜੀ ਜੋਤ ਪਾਸ, ਤੇ ਜੋਤ ਪਾਸ ਦਾ ਡਿਸਟੈਂਸ ਪਠਾਨਕੋਟ ਤੋਂ ਤਕਰੀਬਨ ਤਕਰੀਬਨ ਪਚਾਸੀ ਕੁ ਕਿਲੋਮੀਟਰ ਹੈ, ਜਿਹਦੇ ਵਿੱਚੋਂ ਪੱਚੀ ਕਿਲੋਮੀਟਰ ਪਠਾਨਕੋਟ ਤੋਂ ਆਪਾਂ ਧਰਮਸ਼ਾਲਾ ਰੋਡ ਦੇ ਉੱਪਰ ਨੂਰਪੁਰ ਤੱਕ ਪਹੁੰਚਦੇ ਹਾਂ ਜੀ, ਤੇ ਨੂਰਪੁਰ ਤੋਂ ਤਕਰੀਬਨ ਪੰਜਾਹ ਬਵੰਜਾ ਕਿਲੋਮੀਟਰ ਦਾ ਡਿਸਟੈਂਸ ਤੈਅ ਕਰਕੇ ਆਪਾਂ ਜੋਤ ਪਾਸ ਤੇ ਪਹੁੰਚ ਸਕਦੇ ਹਾਂ। ਜੋਤ ਪਾਸ ਦੀ ਜੋ ਕੁੱਲ ਸਮੁੰਦਰ ਤਲ ਤੋਂ ਉਚਾਈ ਉਹ ਹੈ ਜੀ ਅੱਠ ਹਜ਼ਾਰ ਫੁੱਟ, ਤੇ ਇਸ ਪਾਸ ਦੇ ਉੱਪਰ ਥੋੜ੍ਹੀ ਬਹੁਤ ਗਰੀਨਰੀ ਦੇਖਣ ਨੂੰ ਮਿਲ ਜਾਂਦੀ ਹੈ ਤੇ ਇਹਦੀ ਉਚਾਈ ਬਹੁਤ ਜ਼ਿਆਦਾ ਨਾ ਹੋਣ ਕਰਕੇ ਇਹਦੇ ਉੱਪਰ ਕੋਈ ਆਕਸੀਜਨ ਦੀ ਪ੍ਰੋਬਲਮ ਵੀ ਨਹੀਂ ਫੇਸ ਕਰਨੀ ਪੈਂਦੀ, ਤੇ ਇੱਥੇ ਰਹਿਣ ਵਾਸਤੇ ਵੀ ਸਟੇ ਆਪਸ਼ਨ ਕਾਫੀ ਮਿਲ ਜਾਣੀਆਂ ਨੇ। ਇੱਥੇ ਤਕਰੀਬਨ ਜੋਤ ਪਾਸ ਦੇ ਉੱਪਰ ਵੀ ਇੱਕ ਜੰਨਤ ਰੈਸਟ ਹਾਊਸ ਕਰਕੇ ਬਣਿਆ ਹੋਇਆ। ਇਸ ਤੋਂ ਇਲਾਵਾ ਜੋਤ ਪਾਸ ਦੇ ਨਾਲ ਨਾਲ ਤਕਰੀਬਨ ਪੰਜ ਸੌ ਮੀਟਰ ਦੀ ਵੈਸਿਨਿਟੀ ਦੇ ਵਿੱਚ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜੋ ਰੈਸਟ ਹਾਊਸ ਜਾਂ ਹੋਮ ਸਟੇ ਮਿਲ ਜਾਣਗੇ। ਜੋਤ ਪਾਸ ਤੋਂ ਦੋਸਤੋ ਜੋ ਡਲਹੌਜੀ ਦਾ ਡਿਸਟੈਂਸ ਹੈ ਉਹ ਤਕਰੀਬਨ ਤਕਰੀਬਨ ਚਾਲੀ ਕਿਲੋਮੀਟਰ ਹੈ, ਤੇ ਜਿਹਦੇ ਵਿੱਚੋਂ ਤੁਸੀਂ ਅਠਾਰਾਂ ਕਿਲੋਮੀਟਰ ਦੇ ਡਿਸਟੈਂਸ ਤੇ ਤੁਸੀਂ ਖਜਿਆਰ ਦੇ ਵਿਊ ਦਾ ਵੀ ਜੋ ਨਜ਼ਾਰਾ ਉਹ ਲੈ ਸਕਦੇ ਹੋ। ਤੇ ਜੋਤ ਪਾਸ ਤੋਂ ਕੁਝ ਟਰੈਕ ਵੀ ਜਾਂਦੇ ਨੇ, ਜਿਵੇਂ ਕਿ ਡੈਨਕੁੰਡ ਪੀਕ, ਇਸ ਤੋਂ ਇਲਾਵਾ ਕਾਲਾ ਟੌਪ ਤੇ ਡਲਹੌਜ਼ੀ ਨੂੰ। ਤੇ ਦੋਸਤੋ, ਇਹ ਸੀ ਜੋਤ ਪਾਸ ਦਾ ਪੂਰੇ ਦਾ ਪੂਰਾ ਮਾਹੌਲ, ਤੇ ਜੇ ਤੁਹਾਨੂੰ ਸਾਡਾ ਇਹ ਪੂਰੇ ਦਾ ਪੂਰਾ ਇਹ ਸਫ਼ਰ ਪਸੰਦ ਆਇਆ ਤਾਂ ਤੁਸੀਂ ਇਸ ਜਗ੍ਹਾ ਨੂੰ ਆ ਕੇ ਵਿਜ਼ਿਟ ਕਰ ਸਕਦੇ ਹੋ। ਜੇ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ ਤਾਂ ਤੁਸੀਂ ਮੇਰੇ ਵਲੌਗ ਨੂੰ ਲਾਈਕ ਕਰ ਸਕਦੇ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਠੀਕ ਹੈ ਦੋਸਤੋ, ਇੱਥੇ ਕਰਦਾ ਜੀ ਵਲੌਗ ਦੀ ਸਮਾਪਤੀ। ਹੁਣ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਵਿੱਚ ਨਵੀਂ ਅਪਡੇਟ ਦੇ ਨਾਲ ਕਿਸ ਨਵੀਂ ਲੋਕੇਸ਼ਨ ਦੇ ਉੱਪਰ। ਜਦ ਤੱਕ ਲਈ ਸਤਿ ਸ਼੍ਰੀ ਅਕਾਲ।